ਪਖੰਡਵਾਦ ਤੇ ਅੰਧ ਵਿਸ਼ਵਾਸ ਲਗਾਤਾਰ ਲੋਕਾਂ ਦੇ ਵਿੱਚ ਇੱਕ ਲਾਗ ਦੀ ਤਰ੍ਹਾਂ ਵਧਦਾ ਜਾ ਰਿਹਾ ਹੈ। ਭੇਡ ਚਾਲ ਜਿਹਨੂੰ ਕਹਿੰਦੇ ਆ, ਉਹ ਵੀ ਇਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਕਿਉਂਕਿ ਜੇਕਰ ਕੋਈ ਇੱਕ ਪਾਸੇ ਚੱਲਦਾ ਤਾਂ ਲੋਕ ਸੋਚਦੇ ਨੇ ਸ਼ਾਇਦ ਇਸ ਦਾ ਕੰਮ ਬਣ ਗਿਆ, ਤਾਂ ਅਸੀਂ ਵੀ ਇਸ ਦੇ ਪਿੱਛੇ ਕਿਉਂ ਨਾ ਲੱਗ ਜਾਈਏ। ਸੋ ਅਜਿਹੀਆਂ ਹੀ ਤਸਵੀਰਾਂ ਇੱਕ ਹੋਰ ਸਾਹਮਣੇ ਆਈਆਂ, ਜਿਸ ਦੇ ਵਿੱਚ ਅੰਧ ਵਿਸ਼ਵਾਸ ਦੀ ਅਜਿਹੀ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਲੋਕ ਜਿਹੜਾ ਇਲਾਜ ਉਹਨਾਂ ਦਾ ਹਸਪਤਾਲਾਂ ਦੇ ਵਿੱਚ ਹੋਣਾ, ਜਿਹੜੇ ਮਸਲੇ ਉਹਨਾਂ ਦੇ ਘਰਾਂ ਦੇ ਆਪਸੀ ਨੇ, ਉਹ ਬੈਠ ਕੇ ਹੱਲ ਹੋਣਗੇ, ਪਰ ਉਹ ਪਖੰਡਵਾਦ ਦੇ ਵਿੱਚ ਲੱਗੇ ਹੋਏ ਨੇ। ਜੇਕਰ ਪਖੰਡਵਾਦ ਦੇ ਪਿੱਛੇ ਲੱਗ ਕੇ ਤੁਹਾਡੇ ਮਸਲੇ ਹੱਲ ਹੋਣ ਤਾਂ ਜਿਹੜੇ ਪਖੰਡੀ ਬਾਬੇ ਨੇ ਉਹ ਤੁਹਾਡੇ ਸਿਰ ਤੋਂ ਕਮਾਈ ਕਿਉਂ ਨਾ ਕਰਨ, ਕਿਉਂਕਿ ਮਿਹਨਤ ਕਰਕੇ ਹੀ ਸਭ ਕੁਝ ਮਿਲਦਾ। ਜੇਕਰ ਤੁਸੀਂ ਸੋਚਦੇ ਹੋ ਕਿ ਪਖੰਡਵਾਦ ਤੇ ਅੰਧ ਵਿਸ਼ਵਾਸ ਦੇ ਵਿੱਚ ਲੱਗ ਕੇ ਤੁਸੀਂ ਚੰਗੀ ਕਮਾਈ ਕਰੋਗੇ ਤੇ ਤੁਹਾਡੇ ਸਾਰੇ ਕਾਜ ਰਾਸ ਹੋ ਜਾਣਗੇ, ਤਾਂ ਇੱਥੇ ਤੁਸੀਂ ਗਲਤ ਸੋਚ ਰਹੇ ਹੋ। ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਦਰਖਤ ਦੇ ਉੱਤੇ ਲਾਲ ਰੰਗ ਦਾ ਕੱਪੜਾ ਬੰਨਿਆ ਹੋਇਆ ਅਤੇ ਨੀਚੇ ਨਾਰੀਅਲ ਦੇ ਗੁੱਟ ਪਏ ਨੇ, ਫਰੂਟ ਪਏ ਨੇ ਤੇ ਉੱਥੇ ਹੀ ਜਿਹੜਾ ਕਿ ਅੰਡਾ, ਮਾਸ, ਸ਼ਰਾਬ ਇੱਥੇ ਰੱਖ ਕੇ ਲੋਕਾਂ ਦੇ ਵੱਲੋਂ ਮੱਥਾ ਟੇਕ ਕੇ ਇਹ ਕਿਹਾ ਜਾ ਰਿਹਾ ਕਿ ਸਾਡੇ ਇੱਥੇ ਜਿਹੜੇ ਕਿ ਦੁੱਖ ਟੁੱਟ ਜਾਣਗੇ, ਸਾਡੇ ਮਸਲੇ ਹੱਲ ਹੋਣਗੇ, ਸਾਡੇ ਬੱਚੇ ਜਿਹੜੇ ਨੌਕਰੀਆਂ ਤੇ ਲੱਗ ਜਾਣਗੇ। ਇੱਥੇ ਇੱਕ ਜਾਣੇ ਨੇ ਮੱਥਾ ਟੇਕਿਆ ਤਾਂ ਉਸ ਤੋਂ ਬਾਅਦ ਭੇਡ ਚਾਲ ਸ਼ੁਰੂ ਹੋ ਜਾਂਦੀ ਹੈ, ਤਾਂ ਉਸ ਦੇ ਪਿੱਛੇ ਹੋਰ ਲੋਕ ਵੀ ਇੱਥੇ ਆ ਕੇ ਮੱਥਾ ਟੇਕਣ ਲੱਗ ਜਾਂਦੇ ਨੇ। ਸੋ ਇਸ ਦਾ ਇੱਕ ਸੱਚ ਸਾਹਮਣੇ ਆਇਆ, ਕਿਉਂਕਿ ਇਸ ਦਰਖਤ ਦੇ ਉੱਤੇ ਇੱਕ ਸਿੱਖ ਨੌਜਵਾਨ ਦੇ ਵੱਲੋਂ ਜਿਹੜਾ ਕਿ ਆਪਣੇ ਹੱਥ ਪੂੰਝ ਕੇ ਉਸਨੇ ਸੋਚਿਆ ਵੀ ਚੁੰਨੀ ਨੂੰ ਸੁੱਟਣਾ ਕਿਉਂ ਆ, ਇਸ ਦਰਖਤ ਦੇ ਨਾਲ ਬੰਨ ਦਈਏ। ਉਹ ਦਰਖਤ ਨਾਲ ਉਸ ਚੁੰਨੀ ਨੂੰ ਬੰਨ ਦਿੰਦਾ ਤਾਂ ਉਸ ਤੋਂ ਬਾਅਦ ਇੱਥੇ ਮੱਥਾ ਟੇਕਣ ਵਾਲਿਆਂ ਦੀਆਂ ਅਜਿਹੀਆਂ ਭੀੜਾਂ ਲੱਗਣ ਲੱਗੀਆਂ ਕਿ ਰੋਜ਼ ਰਾਤ ਨੂੰ ਜੋ ਪਖੰਡੀ ਬਾਬੇ ਉਹਨਾਂ ਨੂੰ ਦੱਸਦੇ ਨੇ ਕਿ ਅਜਿਹਾ ਕੁਝ ਟੂਣਾ ਕਰੋ, ਤਾਂ ਉਹ ਇੱਥੇ ਆ ਕੇ ਅਜਿਹਾ ਕੰਮ ਕਰਨ ਲੱਗੇ ਜਿਸ ਦੇ ਨਾਲ ਅੰਧ ਵਿਸ਼ਵਾਸ ਹੋਰ ਵੀ ਜ਼ਿਆਦਾ ਫੈਲ ਗਿਆ। ਤਾਂ ਇਸ ਨੂੰ ਲੈ ਕੇ ਨੌਜਵਾਨ ਨੇ ਅੱਗੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਈਏ।
ਚੱਲੀ ਆ, ਜਿਹੜੇ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਆ, ਜਿਹੜੇ ਮਾਨਸਿਕ ਕੰਗਾਲੀ 'ਚ ਚਲੇ ਗਏ, ਜਿਹੜੇ ਆਪਣਾ ਇਲਾਜ ਨਹੀਂ ਕਰਾਉਣਾ ਚਾਹੁੰਦੇ, ਇੱਥੇ ਆਣ ਕੇ ਰੁੱਖ ਨੂੰ ਪੂਜੀ ਜਾਂਦੇ, ਉਹ ਚੁੰਨੀ ਨੂੰ ਪੂਜੀ ਜਾਂਦੇ। ਇੱਥੇ ਹਜ਼ਾਰਾਂ ਮੀਟਰ ਕੱਪੜਾ ਜਿਹੜਾ ਮੈਂ ਇੱਥੋਂ ਲਾਹਿਆ, ਉਹ ਆਣ ਕੇ ਬੰਨ੍ਹ ਬੰਨ੍ਹ ਕੇ ਇੱਥੇ ਬੇੜਾ ਗਰਕ ਕਰਨ ਦੇ ਆ ਤੇ ਇਸ ਰੁੱਖ ਦੀਆਂ ਜੜ੍ਹਾਂ 'ਚ ਜਿਹੜਾ ਤੇਲ ਪਾਉਂਦੇ, ਇੱਥੇ ਸ਼ਰਾਬਾਂ ਬੂਟੇ ਨੂੰ ਪਾਈ ਜਾਂਦੇ ਆ, ਇਸ ਰੁੱਖ ਨੂੰ ਨਾਲ ਮੀਟ ਬੰਨੀ ਜਾਂਦੇ ਆ ਦਰਖਤ ਦੇ ਨਾਲ, ਤੇ ਨਾਲ ਆਂਡੇ, ਸੰਤਰੇ, ਫਲ, ਫਰੂਟ ਜੋ ਕੁਛ ਹੁੰਦਾ ਇੱਥੇ ਸੁੱਟੀ ਜਾਂਦੇ ਆ, ਜਿਹੜੇ ਕਿ ਉਹਨਾਂ ਦੇ ਬੱਚਿਆਂ ਨੂੰ ਜ਼ਰੂਰਤ ਹੈ ਖਵਾਉਣ ਦੀ। ਉਹ ਆਪਣੇ ਬੱਚਿਆਂ ਨੂੰ ਖਵਾਉਣ, ਉਹਨਾਂ ਦਾ ਇਲਾਜ ਠੀਕ ਹੋ ਸਕੇ, ਉਹ ਆਪਣੀ ਸਿਹਤ ਪੱਖੋਂ ਠੀਕ ਹੋ ਸਕਣ। ਇਸ ਰੁੱਖ ਨੇ ਕੱਖ ਨਹੀਂ ਦੇਣਾ। ਇਸ ਰੁੱਖ ਨੂੰ ਬਚਾ ਲਓ। ਇਸ ਰੁੱਖ ਨੇ ਸਾਨੂੰ ਆਕਸੀਜਨ ਦੇਣੀ ਹੈ, ਜਿਹੜਾ ਸਾਡਾ ਆਧਾਰ ਆ ਮਨੁੱਖ ਦਾ ਜੀਣ ਦਾ। ਉਹ ਰੁੱਖ ਤੋਂ ਆਕਸੀਜਨ ਲਓ, ਇਹਨੂੰ ਤੇਲ ਪਾ ਪਾ ਕੇ ਖਤਮ ਨਾ ਕਰੋ।
ਲੋਕੀ ਕਹਿੰਦੇ ਸਾਡੀਆਂ ਇੱਥੇ ਮੰਨਤਾਂ ਪੂਰੀਆਂ ਹੋਈਆਂ ਜੀ, ਇੱਥੇ ਸਾਨੂੰ ਸੁਪਨੇ ਚ ਆਉਂਦੇ ਦਰਖਤ।
ਉਹਨਾਂ ਦੇ ਬਾਬੇ ਦਾਦੇ ਨਹੀਂ ਉਹਨਾਂ ਦੇ ਸੁਪਨੇ ਚ ਆਉਂਦੇ। ਜਿਹੜੀ ਮਾਂ ਘਰ ਤੜਫਣ ਦੀ, ਜਿਹੜਾ ਬਾਪ ਘਰ ਤੜਫਣ ਦਿਆ ਉਹਨਾਂ ਦਾ, ਉਹ ਨਹੀਂ ਉਹਨਾਂ ਦੇ ਸੁਪਨੇ ਚ ਆਉਂਦਾ। ਉਹਨਾਂ ਦੀ ਸੇਵਾ ਨਹੀਂ ਕਰਨੀ। ਇੱਥੇ ਆਣ ਕੇ ਰਾਤ ਦੇ 12 ਵਜੇ ਤੱਕ ਨਕਲੀ ਤਾਂਤਰਿਕਾਂ, ਜਿਹੜੇ ਤਾਂਤਰਿਕ ਲੋਕਾਂ ਨੂੰ ਗਲਤ ਰਾਹ ਪਾਉਂਦੇ ਆ, ਇੱਥੇ ਆਣ ਕੇ ਗਲਤ ਕੰਮ ਵੀ ਕਰਦੇ ਉਹ ਜਨਾਨੀਆਂ ਨਾਲ, ਸਾਰਾ ਕੁਝ ਕਰਦੇ ਆ, ਤੇ ਇੱਥੇ ਆਣ ਕੇ ਉਹਨਾਂ ਨੂੰ ਕਾਹਦਾ ਮੰਨਤਾ ਪੂਰੀ ਹੋਣੀ ਆ? ਮੰਨਤ ਹਮੇਸ਼ਾ ਪੂਰੀ ਹੁੰਦੀ ਆ। ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਆਪਣੇ ਬੱਚਿਆਂ ਦੀ ਸੇਵਾ ਕਰੋ, ਉਹਨਾਂ ਦੇ ਤਹਿਤ ਮੰਨਤਾਂ ਜਿਹੜੀਆਂ ਪੂਰਾ ਹੁੰਦੀਆਂ। ਇਹ ਰੁੱਖ ਕਦੀ ਮੰਨਤਾਂ ਨਹੀਂ ਪੂਰੀਆਂ ਕਰਦੇ। ਇਹ ਰੁੱਖ ਸਾਹ ਦਿੰਦੇ ਆ ਸਾਨੂੰ। ਸਾਡੀ ਸਭ ਤੋਂ ਵੱਡੀ ਮੰਨਤ ਜਿਹੜੀ ਆ ਉਹ ਸਾਹ ਵਾ। ਇਹ ਰੁੱਖ ਸਾਡੀ ਉਹ ਪੂਰਤੀ ਕਰਦੇ ਆ। ਸਾਨੂੰ ਜੇ ਸਾਹ ਨਾ ਆਇਆ ਤੇ ਅਸੀਂ ਤੜਫ ਤੜਫ ਕੇ ਮਰਾਂਗੇ। ਤੇ ਆਉਣ ਵਾਲੇ ਸਮੇਂ 'ਚ ਜੇ ਅਸੀਂ ਇਹਦੀ ਦੇਖਭਾਲ ਨਾ ਕੀਤੀ, ਅਸੀਂ ਇੰਝ ਹੀ ਤੇਲ ਦਵਾਉਂਦੇ ਰਹੇ ਇਹਨੂੰ, ਇੱਥੇ ਸ਼ਰਾਬਾਂ ਚੜਾਉਂਦੇ ਰਹੇ, ਇੱਥੇ ਖਾਣ ਪੀਣ ਦਾ ਸਮਾਨ ਸੁੱਟਦੇ ਰਹੇ, ਤੇ ਇਹ ਰੁੱਖ ਅਕਸਰ ਇੱਕ ਨਾ ਇੱਕ ਦਿਨ ਨੂੰ ਸੁੱਕ ਜਾਣਾ, ਸੁੱਕ ਕੇ ਇਸ ਰੁੱਖ ਦਾ ਬੇੜਾ ਗਰਕ ਹੋ ਜਾਣਾ। ਪਰ ਜੇ ਹੁਣ ਮੈਂ ਇੱਥੇ ਕਿਸੇ ਬੰਦੇ ਨੂੰ ਵੇਖ ਲਿਆ ਕੋਈ ਵੀ 7-8 ਸਾਲ ਹੋ ਗਏ ਮੈਂ ਲਗਾਤਾਰ ਇੱਥੇ ਸੇਵਾ ਕਰਨ ਡਿਆ ਇਹਨੂੰ ਬਚਾਉਣ ਦੀ, ਵੀ ਇੱਥੋਂ ਆਣ ਕੇ ਗੰਦ ਮੰਦ ਚੁੱਕਦਾ, ਇੱਥੋਂ ਨਾਰੀਅਲ ਸਾਰੇ ਚੁੱਕਦਾ, ਸਾਰਾ ਕੁਝ ਕਰਦਾ, ਪਰ ਲੋਕ ਨਹੀਂ ਸੁਧਰਦੇ। ਹੁਣ ਮੈਨੂੰ ਡਾਂਗ ਵੀ ਇੱਥੇ ਫੜਨੀ ਪੈਣੀ ਤੇ ਉੱਤੇ ਪਰਚਾ ਵੀ ਜਿਹੜਾ ਵਾ ਕਤਲ ਦਾ ਪਰਚਾ ਜਿਹੜਾ ਮੈਂ ਕਰਾਊਂ, ਕਿਉਂਕਿ ਰੁੱਖ ਨੂੰ ਵੱਢਣਾ, ਰੁੱਖ ਨੂੰ ਸੁਕਾਉਣਾ, ਰੁੱਖ ਨੂੰ ਮਾਰਨਾ।
ਸੋ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਖੁਦ ਹੀ ਸੋਚ ਲਓ ਕਿ ਪਖੰਡਵਾਦ ਤੇ ਅੰਧ ਵਿਸ਼ਵਾਸ ਦੇ ਵਿੱਚ ਕੁਝ ਵੀ ਨਹੀਂ ਰਿਹਾ। ਤੁਸੀਂ ਕਿਉਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ, ਵਹਿਮਾਂ ਦੇ ਵਿੱਚ ਪੈ ਕੇ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਜਿਹੜਾ ਕਿ ਅਜਿਹੇ ਪੁੱਠੇ ਕੰਮਾਂ ਦੇ ਵੱਲ ਲਗਾ ਰਹੇ ਹੋ? ਇਹਨਾਂ ਪੁੱਠੇ ਕੰਮਾਂ ਦੇ ਵਿੱਚ ਤੁਹਾਨੂੰ ਕੁਝ ਵੀ ਨਹੀਂ ਮਿਲਣਾ। ਜੋ ਵੀ ਕੁਝ ਮਿਲਣਾ ਉਹ ਤੁਹਾਨੂੰ ਮਿਹਨਤ ਦੀ ਕਮਾਈ ਦੇ ਨਾਲ ਮਿਲਣਾ। ਸੋ ਪਖੰਡਵਾਦ ਦੇ ਵਿੱਚੋਂ ਨਿਕਲ ਕੇ ਤੁਸੀਂ ਮਿਹਨਤ ਵੱਲ ਜਾਓ, ਮਿਹਨਤ ਕਰੋ ਤਾਂ ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਪਵੇਗਾ। Bureau report, Chankata news.